ਆਮ ਆਦਮੀ ਪਾਰਟੀ ਵੱਲੋਂ ਦਵਿੰਦਰ ਸਿੰਘ ਸੈਣੀ ਨੰਗਲ ਸ਼ਹੀਦਾਂ ਨੂੰ ਜ਼ਿਲ੍ਹਾ ਉਪ ਪ੍ਰਧਾਨ ਚੁਣਿਆ ਗਿਆ, ਜਿਨ੍ਹਾਂ ਵੱਲੋਂ ਆਮ ਆਦਮੀ ਪਾਰਟੀ ਦਾ ਧੰਨਵਾਦ ਕੀਤਾ ਗਿਆ।
ਆਮ ਆਦਮੀ ਪਾਰਟੀ ਜਿੰਦਾਬਾਦ, ਸ਼੍ਰੀ ਭਗਵੰਤ ਮਾਨ ਜਿੰਦਾਬਾਦ, ਦਵਿੰਦਰ ਸਿੰਘ ਸੈਣੀ ਜਿੰਦਾਬਾਦ, ਦਵਿੰਦਰ ਸਿੰਘ ਸੈਣੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਵਿੰਦਰ ਸਿੰਘ ਸੈਣੀ। ਮੈਂ ਹਾਈ ਕਮਾਂਡ ਤੇ ਜ਼ਿਲ੍ਹਾ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਜ਼ਿਲ੍ਹਾ ਉਪ ਪ੍ਰਧਾਨ ਦੇ ਅਹੁਦੇ ਦੀ ਜ਼ਿੰਮੇਵਾਰੀ ਸੌਂਪੀ ਹੈ।
ਸਰ, ਹੁਣ 24 ਦੇ ਇਲੈਕਸ਼ਨ ਸਿਰ ਤੇ ਆ ਰਹੇ ਆ, ਤੁਸੀਂ ਇਸ ਨੂੰ ਲੈ ਕੇ ਕਿਸ ਤਰ੍ਹਾਂ ਲਓਗੇ ਜੀ?
ਸਾਡੀ ਸਰਕਾਰਾਂ ਨੇ ਪਿਛਲੇ 2 ਸਾਲਾਂ 'ਚ ਜੋ ਕੰਮ ਕੀਤੇ ਆ ਜੀ, ਉਹ ਪਿਛਲੀਆਂ ਸਰਕਾਰਾਂ 70 ਸਾਲਾਂ ਵਿੱਚ ਨਹੀਂ ਕਰ ਸਕੀਆਂ। ਤੁਹਾਨੂੰ ਜਿਵੇਂ ਕਿ ਪਤਾ ਹੈ, ਹਰੇਕ ਵਰਗ ਦੇ ਲੋਕਾਂ ਲਈ 600 ਯੂਨਿਟ ਬਿਜਲੀ ਫ੍ਰੀ ਦਿੱਤੀ ਗਈ। ਸਿਹਤ ਸਹੂਲਤਾਂ ਲਈ ਤੁਹਾਨੂੰ ਪਤਾ ਹੀ ਆ, ਹਰ ਪਾਸੇ ਮੁਹੱਲਾ ਕਲੀਨਿਕ ਖੋਲ੍ਹੇ ਗਏ ਅਤੇ ਨੌਜਵਾਨਾਂ ਨੂੰ 42,000 ਨੌਕਰੀਆਂ ਦਿੱਤੀਆਂ ਗਈ। ਹੋਰ ਵੀ ਕਈ ਅਣਗਿਣਤ ਕੰਮ ਕੀਤੇ ਗਏ ਆ ਸਰਕਾਰ ਵੱਲੋਂ। ਇਸੇ ਲਈ ਅਸੀਂ ਇਸ ਸਰਕਾਰ ਨਾਲ ਸ਼ੁਰੂ ਤੋਂ ਚੱਲ ਰਹੇ ਹਾਂ।
ਤੇ ਤੁਸੀਂ ਨੌਜਵਾਨਾਂ ਲਈ ਹੁਣ ਕੀ ਕੰਮ ਕਰੋਗੇ ਜੀ?
ਜੋ ਜੋ ਨੌਜਵਾਨਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਹਨ, ਮੈਂ ਉਹਨਾਂ ਦਾ ਹੱਲ ਕਰੂੰਗਾ। ਜਿਵੇਂ ਮੈਂ ਸਰਕਾਰ ਤੇ ਨੌਜਵਾਨਾਂ ਦੇ ਵਿੱਚ ਕੜੀ ਦਾ ਕੰਮ ਕਰੂੰਗਾ ਤੇ ਨੌਜਵਾਨਾਂ ਦੀਆਂ ਮੁਸ਼ਕਲਾਂ ਸਰਕਾਰ ਤੱਕ ਪਹੁੰਚਾਵਾਂਗਾ ਤੇ ਬਾਕੀ ਜੋ ਮੈਨੂੰ ਹਾਈ ਕਮਾਂਡ ਨੇ ਜ਼ਿੰਮੇਵਾਰੀ ਸੌਂਪੀ ਹੈ, ਮੈਂ ਉਸ 'ਤੇ ਖਰਾ ਨਿੱਤਰ ਕੇ ਦਿਖਾਊਂਗਾ ਤੇ ਵੱਧ ਤੋਂ ਵੱਧ ਨੌਜਵਾਨਾਂ ਲਈ ਕੰਮ।